ਪਰਸੋਂ ਨੂੰ ਪੰਜਾਬ ਦਾ ਬਜਟ ਪੇਸ਼ ਹੋਣ ਜਾ ਰਿਹਾ ਵਾ ਤੇ ਮੈਂ ਆਪਣੇ ਹਲਕੇ ਦੇ ਜਿਹੜੇ ਐਮਐਲਏ ਸਾਹਿਬ ਨੇ ਤੇ ਕਮ ਮੰਤਰੀ ਬਣ ਗਏ ਨੇ ਹਰਦੀਪ ਸਿੰਘ ਮੁੰਡੀਆਂ ਨੂੰ, ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਹੜਾ ਇਹ ਬਜਟ ਸੈਸ਼ਨ ਹੈ, ਇਹਦੇ ਵਿੱਚ ਹਲਕੇ ਦੇ ਵਿੱਚ ਜਿਹੜੀਆਂ ਬੁਰੀ ਹਾਲਤ ਹੋਈ ਪਈ ਹੈ ਸੜਕਾਂ ਦੀਆਂ, ਟੁੱਟੀਆਂ ਪਈਆਂ, ਗੋਡੇ ਗੋਡੇ ਜਿੱਡੇ ਟੋਏ ਪੈ ਚੁੱਕੇ ਨੇ। ਜੇ ਤੁਹਾਡੀ ਸਰਕਾਰ ਕੋਲ ਫੰਡ ਨਹੀਂ ਹੈਗੇ ਤੇ ਤੁਹਾਡੀ ਨੀਅਤ ਵੀ ਹੈ ਨਹੀਂ ਇਹਨਾਂ ਨੂੰ ਬਣਾਉਣ ਦੀ, ਤਾਂ ਘੱਟੋ ਘੱਟ ਇਹਨਾਂ ਸੜਕਾਂ ਦਾ ਪੈਚ ਵਰਕ ਕਰਵਾ ਦਿਓ। ਓਨਾ ਕੁ ਬਜਟ ਮੰਤਰੀ ਦੀ ਹੈਸੀਅਤ ਦੇ ਨਾਲ ਪਾਸ ਕਰਾ ਲਿਓ ਤਾਂ ਜੋ ਇਹ ਸੜਕਾਂ ਚੱਲਣ ਲਾਇਕ ਬਣ ਜਾਣ। ਲੋਕੀ ਰੋਜ਼ ਇਹਨਾਂ ਸੜਕਾਂ ਤੇ ਟੋਇਆਂ ਦੇ ਵਿੱਚ ਡਿੱਗਦੇ ਨੇ, ਕਈਆਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਨੇ ਇਹਨਾਂ ਟੋਇਆਂ 'ਚ ਡਿੱਗ ਕੇ। ਗੱਡੀ ਚਲਾਉਣ ਦੇ ਤਾਂ ਹਾਲਾਤ ਹੀ ਨਹੀਂ ਰਹੇ। ਇਹ ਸੜਕਾਂ ਟੁੱਟੀਆਂ ਨੇ ਨਜਾਇਜ਼ ਮਾਈਨਿੰਗ ਕਰਕੇ। ਉਹ ਟਿੱਪਰ ਭਰੇ ਹੋਏ ਜਿਨ੍ਹਾਂ ਦੇ ਪ੍ਰਤੀ ਇੱਕ ਧਰਨਾ ਵੀ ਪਿੰਡ ਗੌਂਸਗੜ੍ਹ ਦੇ ਵਿੱਚ 10 ਦਿਨ ਲੱਗਿਆ ਰਿਹਾ ਕਿ ਸਾਡੀਆਂ ਸੜਕਾਂ ਟੁੱਟ ਗਈਆਂ, ਆਵਾਜਾਈ ਸਾਡੇ ਤੋਂ ਕਰ ਨਹੀਂ ਹੁੰਦੀ, ਨਾ ਟਰੈਕਟਰ ਚੱਲਣ ਨਾ ਟਰਾਲੀਆਂ ਚੱਲਣ, ਕਿਉਂਕਿ ਹੁਣ ਕਣਕ ਦਾ ਸੀਜ਼ਨ ਸ਼ੁਰੂ ਹੋਣ ਲੱਗਿਆ। ਤਾਂ ਮੇਰੀ ਬੇਨਤੀ ਹੈ ਤੁਹਾਨੂੰ, ਤੁਸੀਂ ਕਿਰਪਾ ਕਰਕੇ ਤੁਸੀਂ ਆਪਦੇ ਮੰਤਰੀ ਹੋਣ ਦੇ ਨਾਤੇ ਇੰਨਾ ਕੁ ਫਰਜ਼ ਤਾਂ ਤੁਹਾਡਾ ਬਣਦਾ ਹਲਕੇ ਦੇ ਪ੍ਰਤੀ ਕਿ ਤੁਸੀਂ ਹਲਕੇ ਦੀਆਂ ਜਿਹੜੀਆਂ ਟੁੱਟੀਆਂ ਪਈਆਂ ਸੜਕਾਂ ਏ, ਉਹਨਾਂ ਦਾ ਪੈਚ ਵਰਕ ਹੀ ਕਰਵਾ ਲਓ, ਤਾਂ ਇਹ ਵੀ ਗਨੀਮਤ ਆ ਸਾਡੇ ਲਈ। ਇਹ ਵੀ ਅਸੀਂ ਸੋਚਾਂਗੇ ਹਲਕੇ ਦੇ ਲੋਕ ਕਿ ਰਾਹਤ ਮਹਿਸੂਸ ਕਰਾਂਗੇ ਕਿ ਸਾਡੇ ਹਲਕੇ ਦੀਆਂ ਸੜਕਾਂ ਤੇ ਪੈਚ ਵਰਕ ਹੋਵੇ। ਧੰਨਵਾਦ।